ਹੋਇਆ ਵਾ। ਔਰ ਤੁਹਾਨੂੰ ਪਤਾ ਹੀ ਆ ਅਮ੍ਰਿਤਸਰ ਦੇ ਵਿੱਚ ਕੀ ਹੋਇਆ। ਪਰ ਅਸੀਂ ਇੱਕ ਗੱਲ ਅੱਜ ਇੱਥੇ ਬਾਬਾ ਸਾਹਿਬ ਅੰਬੇਡਕਰ ਚੌਂਕ ਤੇ ਸ਼ਾਂਤੀਪੂਰਵਕ ਬੈਠ ਕੇ ਗੱਲ ਇਹ ਕਹਿਣਾ ਚਾਹੁੰਦੇ ਆ ਵੀ ਜਿਹੜਾ ਤਾਂ ਆਰੋਪੀ ਕੱਲ ਪਕੜਿਆ ਪੁਲਿਸ ਨੇ, ਅੰਮ੍ਰਿਤਸਰ ਪੁਲਿਸ ਨੇ, ਇੱਕ ਤਾਂ ਉਹਨੂੰ ਦਿਮਾਗੋਂ ਪਾਗਲ ਨਾ ਕਹੋ, ਇਹ ਸ਼ਰਾਰਤੀ ਤੱਤਵ ਆ ਸਾਡੇ ਨਾਲ, ਇਹ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ ਵਾ। ਇੱਕ ਤਾਂ ਉਹਨੂੰ ਪਾਗਲ ਨਾ ਕਹੋ, ਦੂਸਰਾ ਉੱਤੇ NSA ਜ਼ਰੂਰ ਲੱਗਣਾ ਚਾਹੀਦਾ ਵਾ। ਉਹ ਸਾਨੂੰ ਪਤਾ ਉੱਤੇ ਪਰਚਾ ਹੋਇਆ, ਪਰ ਉਹ ਪੁਲਿਸ ਨੇ ਖਾਨਾ ਪੂਰਤੀ ਪੂਰੀ ਕੀਤੀ ਆ। ਤੇ ਮੇਰੀ ਬੇਨਤੀ ਪ੍ਰਸ਼ਾਸਨ ਨੂੰ ਇਹ ਆ ਵੀ ਉੱਤੇ ਇੱਕ NSA ਲੱਗਣਾ ਚਾਹੀਦਾ। ਦੂਸਰੀ ਬੇਨਤੀ ਇਹ ਆ ਵੀ ਉਹਦੇ ਪਿੱਛੇ ਮਾਸਟਰਮਾਈਂਡ ਕੌਣ ਆ? ਐਡੀ ਜੁਰਤ ਤਾਂ ਕਿਸੇ 'ਚ ਹੈ ਨਹੀਂ ਵੀ ਜਿਹੜਾ ਸਾਡੇ ਰਹਿਬਰਾਂ ਦੇ ਚੌਂਕਾਂ ਨੂੰ ਜਾਂ ਸਾਡੀ ਪ੍ਰਤਿਮਾ ਨੂੰ ਹੱਥ ਪਾ ਲੇਗਾ। ਕੋਈ ਤਾਂ ਕੋਈ ਤਾਕਤ ਜ਼ਰੂਰ ਹੈਗੀ, ਉਹਦੀ ਜਾਂਚ ਕੀਤੀ ਜਾਵੇ। ਤੇ ਹੁਣ ਹੀ ਸਾਡੇ ਸਮਾਜ ਦੇ ਲੀਡਰ ਇਕੱਠੇ ਹੋਏ ਆ, ਤਾਂ ਉਹਨਾਂ ਨੇ ਕੱਲ ਦੀ, ਹਨਾ, ਕੱਲ ਦੀ ਬੰਦ ਦੀ ਕਾਲ ਸਮਾਜ ਵੱਲੋਂ ਦਿੱਤੀ ਗਈ ਹੈ। ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡਾ ਜਲੰਧਰ ਪੂਰਨ ਤੌਰ ਤੇ ਬੰਦ ਹੋਏਗਾ, ਪ੍ਰਸ਼ਾਸਨ ਸਾਡਾ ਸਾਥ ਦੇਵੇ। ਔਰ ਇੱਕ ਪ੍ਰਸ਼ਾਸਨ ਨੂੰ ਹੋਰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਮਾਰਕੀਟ ਐਸੋਸੀਏਸ਼ਨ ਨਾਲ ਮੀਟਿੰਗ ਕਰ ਲਈਓ, ਅਗਰ ਕਿਸੇ ਦੁਕਾਨ ਦਾ ਕੋਈ ਨੁਕਸਾਨ ਹੋ ਗਿਆ, ਕੱਲ ਕੋਈ ਦੁਕਾਨ ਖੁੱਲੀ ਹੋਈ, ਇਹਦਾ ਕੋਈ ਨੁਕਸਾਨ ਹੋ ਗਿਆ ਤਾਂ ਸਾਡਾ ਸਮਾਜ ਜ਼ਿੰਮੇਵਾਰ ਨਹੀਂ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ।
ਸਰ, ਡੀਸੀ ਸਾਹਿਬ ਨੂੰ ਅਲਟੀਮੇਸ਼ਨ ਦੇ ਕੱਲ ਬੰਦ
ਸਰ, ਇੱਕ ਨਾ 25 ਤਰੀਕ ਨੂੰ, ਸਰ, ਇੱਕ 25 ਤਰੀਕ ਨੂੰ ਖਾਲਿਸਤਾਨੀ ਆਏ ਸੀਗੇ ਸਾਹਿਬ, ਉਹਨਾਂ ਨੂੰ ਰੋਕਦੇ ਪਏ ਸੀ ਅੰਦਰ ਵੜਨ ਤੋਂ, ਤੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਆ, ਉਹਨਾਂ ਨੂੰ ਵੜਨ ਤਾਂ ਨਹੀਂ ਦਿੱਤਾ, ਪਰ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਨਾਲ ਅੰਦਰ ਛੇੜਛਾੜ ਵੀ ਕਰ ਸਕਦੇ ਸੀਗੇ। ਜਿਹੜੇ ਬੰਦੇ ਇੱਥੇ ਪਹੁੰਚ ਸਕਦੇ, ਉਹ ਅੰਦਰ ਵੀ ਪਹੁੰਚ ਸਕਦੇ ਸੀ। ਜੇ ਪੁਲਿਸ ਪ੍ਰਸ਼ਾਸਨ ਨਾ ਹੁੰਦਾ ਤੇ ਸ਼ਾਇਦ ਉਹਨਾਂ ਨੇ ਪਤਾ ਨਹੀਂ ਬਾਬਾ ਸਾਹਿਬ ਦੀ ਮੂਰਤੀ ਨਾਲ ਇੱਥੇ ਕੀ ਕਰਨਾ ਸੀ। ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜੇ ਉਹਨਾਂ ਤੇ ਕਾਰਵਾਈ ਨਾ ਕੀਤੀ ਬਾਬਾ ਜੀ, ਤੇ ਮੈਂ ਇੱਥੇ ਭੁੱਖ ਹੜਤਾਲ ਤੇ ਬੈਠਾਂਗੇ।
ਔਰ ਦੂਸਰੀ ਬੇਨਤੀ ਇੱਕ ਹੋਰ ਆ, ਸਮਾਜ ਨੇ ਇੱਕ ਹੋਰ ਗੱਲ ਕਹੀ।
ਉਹਨਾਂ ਨੇ ਸੰਵਿਧਾਨ ਦੇ ਬਰਖਲਾਫ ਨਾਅਰੇਬਾਜ਼ੀ ਵੀ ਕੀਤੀ।
ਇੱਕ ਤਾਂ ਬੇਨਤੀ ਹੋਰ ਆ, ਸਮਾਜ ਨੇ ਕੱਲ ਦੀ ਬੰਦ ਦੀ ਕਾਲ ਦੇ ਦਿੱਤੀ ਆ। ਦੂਜੀ ਬੇਨਤੀ ਆ ਵੀ ਅਮਿਤ ਸ਼ਾਹ ਨੇ ਵੀ ਡਾਕਟਰ ਅੰਬੇਡਕਰ ਬਾਰੇ ਗਲਤ ਕਹੀ ਸੀਗੀ। ਦੇਖੋ, ਨਾ ਮੈਂ ਕਿਸੇ ਪੋਲੀਟੀਕਲ ਪਾਵਰ ਨਾਲ ਚੱਲਦਾ ਤੇ ਨਾ ਮੈਂ ਕਿਸੇ ਤੋਂ ਡਰਦਾ, ਕਿਉਂਕਿ ਮੈਂ ਨਾ ਕੋਈ ਗਲਤ ਕੰਮ ਕਰਦਾ ਜਿਹੜਾ ਮੈਨੂੰ ਕਿਸੇ ਦਾ ਡਰ ਖੌਫ ਆ। ਤੇ ਅਮਿਤ ਸ਼ਾਹ ਤੇ ਵੀ ਅਸੀਂ ਇੱਕ ਕੱਲ ਹੀ ਆਪਾਂ ਸਮਾਜ ਇੱਕ ਮੰਗ ਪੱਤਰ ਦਵੇ, ਉਹਦੇ ਵਿੱਚ ਲਿਖਿਆ ਜਾਵੇ ਵੀ ਅਮਿਤ ਸ਼ਾਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਵਾਲਮੀਕ ਸ਼ਕਤੀ ਅਮਰ ਹੈ! ਵਾਲਮੀਕ ਸ਼ਕਤੀ
ਅਮਰ ਹੈ!
ਸ਼ਕਤੀ
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਬੇਨਤੀ ਪ੍ਰਸ਼ਾਸਨ ਨੂੰ ਇੱਕ ਹੱਥ ਜੋੜ ਕੇ ਬੇਨਤੀ ਆ ਵੀ ਬੇਨਤੀ ਇਹੀ ਆ ਵੀ ਸਾਡੇ ਲੀਡਰ ਸਾਹਿਬਾਨ ਤੇ ਡੀਸੀ ਸਾਹਿਬ ਨੂੰ ਮਿਲ ਕੇ ਆਏ ਆ। ਡੀਸੀ ਸਾਹਿਬ ਨੂੰ ਕੱਲ ਬੰਦ ਦਾ ਵੀ ਕਹਿਤਾ ਔਰ ਤੁਸੀਂ ਵੀ ਇੱਥੇ ਆਏ ਆ ਤੇ ਤੁਹਾਨੂੰ ਵੀ ਬੇਨਤੀ ਕਰਨ ਲੱਗੇ ਕੱਲ ਬੰਦ ਆ। ਤੇ ਮੈਂ ਪਹਿਲਾਂ ਵੀ ਗੱਲ ਕਹੀ ਆ ਵੀ ਤੁਸੀਂ ਹੁਣ ਮਾਰਕੀਟ ਐਸੋਸੀਏਸ਼ਨ ਨਾਲ ਕਹਿ ਦਿਓ, ਅਸੀਂ ਤਾਂ ਸੋਸ਼ਲ ਮੀਡੀਆ ਦੇ ਮਾਧਿਅਮ ਤੋਂ ਪੋਸਟਾਂ ਪਾ ਹੀ ਦੇਣੀਆਂ। ਇਹਨਾਂ ਸ਼ਬਦਾਂ ਨਾਲ ਜੈ ਭੀਮ,
ਬਾਬਾ ਸਾਹਿਬ ਤੇਰੀ ਸੋਚ ਤੇ।
ਸਾਹਿਬ ਸਾਨੂੰ ਆਸ਼ਵਾਸਨ ਦੇਣ, ਕੀ ਸਾਨੂੰ ਦਿੰਦੇ ਜੀ ਕੱਲ ਦਾ? ਸਾਹਿਬ ਦੀ ਬਾਈਕ ਕਿੱਥੇ ਆ?
ਜਿਹੜਾ ਚਲੋ ਅੰਮ੍ਰਿਤਸਰ ਪਰਚਾ ਉਹ ਐਨਐਸਏ ਉੱਥੇ।
ਕਲੇਰ ਕਿੱਥੇ ਗਿਆ?
ਇੱਥੇ ਸੀ ਆਏ ਨਾ।
ਭਾਜੀ, ਗੱਲ ਸੁਣੋ, ਇਹਨਾਂ ਨੇ ਕੋਈ ਸਾਨੂੰ ਆਸ਼ਵਾਸਨ ਇਸ ਟਾਈਮ ਦੇਣਾ ਨਹੀਂ। ਆਪਾਂ ਇਹਨਾਂ ਨਾਲ ਗੱਲ ਕੀਤੀ ਹੈ ਕਿ ਉਹਨਾਂ ਦੇ ਪਰਚੇ ਦਿੱਤੇ ਜਾਣ ਜਿਹੜੇ ਇੱਥੇ ਆਏ ਸੀ। ਇਹਨਾਂ ਨੇ ਹਾਲੇ ਤੱਕ ਕੋਈ ਗੱਲ ਨਹੀਂ, ਹਾਂ, ਇਹ ਨਹੀਂ ਹੈਗੀ ਪ੍ਰਸ਼ਾਸਨ ਨੇ ਨਾ ਚਲੋ, ਕੋਈ ਇਹਨਾਂ ਨੇ ਕੋਈ ਗੱਲ ਨਹੀਂ ਛੇੜੀ ਹਾਲੇ ਤੱਕ, ਉਹਨਾਂ ਦੇ ਪਰਚੇ ਦਿੱਤੇ ਆ ਕਿ ਨਹੀਂ।
ਦੱਸਣਗੇ ਕੀ ਗੱਲ? ਕਲੀਅਰ ਤੂੰ
ਸਾਨੂੰ 2 ਘੰਟੇ ਹੋ ਗਏ ਮਿਲ ਕੇ ਆਇਆਂ ਨੂੰ।
ਇੱਕ ਮਿੰਟ ਹੋਰ।
ਘੰਟੇ ਹੋ ਗਏ।
ਤੁਸੀਂ ਇਹ ਗਿੱਲ ਸੋ ਸੋ ਮੈਂ ਕਿਹਾ 2 ਮਿੰਟ, ਇੱਕ ਜਿਹੜਾ ਨਾ ਮਤਲਬ ਕੁਝ ਸ਼ਰਾਰਤੀ ਤੱਤਵ, ਦੇਖੋ, ਇਹ ਜਿਹੜਾ ਮੇਨ ਰੋਸ਼ ਇੱਕ ਹੋਰ ਵੀ ਆ।
ਕੁਛ ਵੀ ਨਹੀਂ ਕੀਤਾ ਭਾਜੀ।